ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਪਿੰਡ ਮਿਰਜੇ ਕੇ ਤੇ ਜ਼ਿਲ੍ਹਾ ਫਿਰੋਜ਼ਪੁਰ, ਤੇ ਨੇੜੇ ਦੀ ਗੱਲ ਕਰਾਂਗੇ ਤਾਂ ਨੇੜੇ ਮੁੱਦਕੀ ਸ਼ਹਿਰ, ਮੇਨ ਕਸਬਾ ਬਚੀ ਹਰਾ ਨੂੰ ਮੁੱਦਕੀ ਲੱਗ ਜਾਂਦਾ, ਤੇ ਤੁਹਾਨੂੰ ਬਚੀ ਮਿਰਜੇ ਕੇ ਵਾਲੇ ਨੂੰ ਮਿਲਾਵਾਂਗੇ। ਤਿੰਨ ਨਹੀਂ ਮਿਲਾਣਾ, ਇੱਕ ਝੋਟੀ ਸੂਈ ਸਵਾਈ ਤੇ ਦੋ ਸੱਜਣੋਂ ਵਹਿੜਾਂ ਗਾਵਾਂ ਸੂਣ ਨੂੰ ਤਿਆਰ ਲਾ ਲਓ। ਆ ਵੀ ਵੱਛੀ ਦਾ ਕੋਈ ਓੜਾ ਬੰਨਾ ਨਹੀਂ ਸੱਜਣੋ, ਬਹੁਤ ਚੰਗੀ ਵੱਛੀ ਆ। ਪਿੱਠ ਪੁੜੇ ਦੀ ਲਾ ਲਿਓ, ਕੰਗਰੋਟ ਐਨ ਜਿਵੇਂ ਕਹਿ ਦਿੰਦੇ ਨਾ ਮਿਸਤਰੀਆਂ ਦੀ ਫੱਟੀ ਸਿੱਧੀ, ਤੇ ਉਹ ਚੀਜ਼ ਆ ਕਰਮ ਵਾਲੀ ਦੀ ਕੰਗਰੋਟ, ਬਹੁਤ ਚੰਗੀ ਵੱਛੀ ਆ। ਬੂਥੀ ਵਿਖਾਊਂਗਾ ਤੁਹਾਨੂੰ, ਹਜੇ ਦੰਦਾਂ 'ਚ ਵਹਿੜ ਹੋਊਗੀ, ਚੰਗੀ ਵੱਛੀ ਆ। ਤੇ ਆ ਵੀ ਸੱਜਣੋ ਝੋਟੀ ਕਿੰਗਰੇ ਵਾਲਾ ਸਿੰਗ ਆ ਤੇ ਓਕੇ ਰਿਪੋਰਟ ਆ, ਇੱਕ ਰੰਗ ਕਾਲੀ
ਆ ਜਾ ਪੁੱਤ।
ਵੇਖਿਓ, ਤੇ ਜਾਮਣ ਵਰਗੀ ਕਾਲੀ ਝੋਟੀ ਆ, ਸਾਰੀ ਇੱਕ ਰੰਗ ਕਾਲੀ, ਪੂਛ ਤੱਕ ਓਕੇ ਰਿਪੋਰਟ ਆ। ਤੇ ਆ ਆ ਗਈ ਗਊ ਚੰਗੇ ਦੁੱਧ ਵਾਲੀ, ਇਹਦੇ ਮਾਲਕਾਂ ਨੇ ਕੀ ਲੇਖਾ ਜੋਖਾ ਦੱਸਿਆ ਇਹਦਾ ਆਪਾਂ ਬੱਚੀ ਤੋਂ ਹਿਸਾਬ ਕਿਤਾਬ ਜਿਹੜਾ ਵੀ ਹੋਇਆ ਪੁੱਛ ਲੈਂਦੇ ਆ। ਥਣ ਬੜਾ ਚੰਗਾ, ਕੱਦ ਚੰਗਾ, ਵੇਲ ਚੰਗੀ ਆ, ਗਾਂਹ ਨੂੰ ਲੇਵਾ ਭਰੀ ਬੈਠੀ ਆ ਤੇ ਪਛਾਣ ਨੂੰ ਆਉਂਦੀ ਆ ਤੈਂ ਤੋੜਦੀ। ਚੰਗਾ ਦੁੱਧ ਦੱਸਿਆ ਇਹਦੇ ਮਾਲਕਾਂ ਨੇ ਵੀ ਚੰਗਾ ਦੁੱਧ ਜਿਹੜਾ ਚੋਂਦੇ ਰਹੇ ਆ, ਨੇੜੇ ਤੇੜੇ ਦੱਸਦਾ ਵੀਰ ਵੀ ਲਈ ਆ। ਬੱਚੀ ਸਤਿ ਸ੍ਰੀ ਅਕਾਲ ਜੀ,
ਬਾਈ ਸਤਿ ਸ਼੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ,
ਬਾਬੇ ਨਾਨਕ ਦੀ ਪੂਰੀ ਕਿਰਪਾ ਜੀ।
ਚੜ੍ਹਦੀ ਕਲਾ ਨਾ?
ਹਾਂ, ਹੋਰ ਦੱਸ, ਘਰ ਪਰਿਵਾਰ ਦੱਸ ਵੀਰੇ ਜੀ ਤੇਰਾ ਕਿ ਮੇਰਾ ਬਾਬੇ ਨਾਨਕ ਦਾ ਸ਼ੁਕਰ ਕਰਦੇ ਆ ਜੀ।
ਮੇਰਾ ਮੇਰਾ ਸ਼ੁਕਰ ਆ ਦਾਤੇ ਦਾ। ਤੇ ਹੁਣ ਫਿਰ ਕਹਿ ਦਈਏ ਬੱਚੀ ਮਿਰਜੇ ਵਾਲਾ ਫੇਰ ਆ ਗਿਆ ਹੈਂ, ਪਾਊਗਾ ਗਾ?
ਫੇਰ ਆ ਗਿਆ ਜੀ ਅੱਜ, ਫੇਰ ਆ ਗਏ ਜੀ ਅੱਜ, ਪੂਰਾ ਗਾਹ ਪਾਵਾਂਗੇ ਜੀ ਪ੍ਰਮਾਤਮਾ ਦੀ ਜੇ ਬਾਬੇ ਨਾਨਕ ਦੀ ਕਿਰਪਾ ਚਾਹੀ ਤਾਂ। ਬਸ ਉਹ ਰਹਿਮਤ ਹੋਈ ਤਾਂ ਉਹਦੀ ਆ ਬਸ।
ਹਾਂ, ਜੇ ਉਹਦੀ ਰਹਿਮਤ ਹੋਈ ਤਾਂ ਸਾਰੇ, ਬੰਦਾ ਨਹੀਂ ਕੁਛ ਕਰ ਸਕਦਾ ਹਨਾ।
ਹਾਂ, ਬੰਦਾ ਨਹੀਂ ਕੁਛ ਕਰ ਸਕਦਾ। ਹਾਂ ਬਿਲਕੁਲ ਬਿਲਕੁਲ ਬਾਈ ਵੱਡੇ ਵੀਰ।
ਤੇ ਐਡਰੈਸ
ਪਿੰਡ ਮਿਰਜੇ ਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋਮੀਟਰ ਪਿੰਡ ਆਪਣਾ ਹੀ ਆਉਣਾ ਮਿਰਜੇ ਕੀ।
ਤੇ ਸੰਤਾਲੀ ਮਹਿਣੇ ਕੱਟੀ ਦਿੱਤੀ ਹਨਾ,
ਕੱਟੀ ਕੱਟੀ ਬਾਈ, ਬਹੁਤ ਖੁਸ਼ ਆ ਬਾਈ ਹੁਣ ਯਾਰ।
ਹਨਾ?
ਹਾਂ ਬਿਲਕੁਲ ਬਿਲਕੁਲ, ਬਹੁਤ ਹਜੇ ਤੱਕ ਕੁਲਦੀਪ ਫੋਨ ਆਈ ਜਾਂਦੇ ਉਹ ਝੋਟੀ ਦੇ।
ਵਾਕਿਆ ਵਾਕਿਆ ਹੀ
ਮੈਂ ਕਿਹਾ ਵੀਰੇ ਉਹਦਾ ਵੈਗ ਗਈ ਯਾਰ ਝੋਟੀ ਯਾਰ, ਬਾਹਲੀ ਚੰਗੀ ਝੋਟੀ ਸੀਗੀ।
ਬਾਹਲੀ ਚੰਗੀ ਸੀ।
ਹਾਂ ਝੋਟੀ ਹੈ ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ
ਨੰਬਰ ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ, ਇਹਦੇ ਤੇ ਕਰੇ ਸੰਪਰਕ।
ਉਹ ਚਾਰ ਇਹ ਤੇ ਫਰਕ ਕਰ ਲੈ ਵੀਰਾ।
ਤੇ ਇਹਦਾ ਕੀ ਲੇਖਾ ਜੋਖਾ, ਕਿਹੜਾ ਸੂਆ ਦੱਸਿਆ ਇਹਦੇ ਮਾਲਕਾਂ?
ਇਹ ਬਈ ਤੀਜਾ ਸੂਆ ਸੂਣਾ ਨੇ ਵੀਰੇ ਜੀ ਹੁਣ, ਠੀਕ ਆ।
ਠੀਕ ਆ,
ਅਠਾਈ ਲੀਟਰ ਦੁੱਧ ਨੈਟ ਚੋਂਦੇ ਰਹੇ ਇਹਦਾ ਮਾਲਕ ਦੂਜੇ ਸੂਏ।
ਮਾਲਕ ਇਹਦੇ ਦੂਜੇ ਸੂਏ, ਓਕੇ।
ਥਣ ਪੂਰਾ ਪਾਵਰ ਵਾਲਾ ਲੱਗਿਆ, ਚਵਾਈ ਇੱਕ ਨੰਬਰ ਪੋਲੀ ਆ, ਮੋਟੀ ਟਿੱਪ ਕੇ ਭੈਣ ਭਰਾ ਲੈ ਕੇ ਜਾਵੇ, ਕਿੰਨੇ ਪੈਸੇ ਲਾਉਣੇ ਆ।
ਹਾਂ, ਮੋਟੀ ਮੋਟੀ ਥਣ ਇੱਥੇ ਵੇਖ ਲੈ, ਤਸੱਲੀ ਕਰ ਲੈ।
ਹਾਂ ਇੱਥੇ ਵੀ, ਹਾਂ ਇੱਥੇ ਤਸੱਲੀ ਕਰਕੇ ਲੈ ਕੇ ਜਾਵੇ ਆਪਦੀ।
ਉਹ ਕਿੱਦਣ ਕਿੰਨੇ ਪਏ ਆ?
ਦਿਨ ਵੀਰੇ ਯਾਰ ਕੋਈ ਚਾਰ ਪੰਜ ਕਹਿ ਸਕਦੇ ਯਾਰ, ਹਜੇ ਹਫਤਾ ਵੀ ਲੈ ਸਕਦੀ ਯਾਰ।
ਹਫਤਾ ਲੈ ਜੂਗੀ।
ਹੁਣ ਪਸ਼ੂ ਤਾਂ ਗਰਮੀ ਪਈ ਜਾਂਦੀ, ਪਤਾ ਵੀ ਨਹੀਂ ਹੁੰਦਾ ਵੀਰੇ ਹਨਾ ਕਦੋਂ ਧਰ ਦੇਵੇ, ਹਫਤਾ ਕੱਢ ਜੂਗੀ ਮੇਰੇ ਹਿਸਾਬ ਨਾਲ।
ਬੱਚਾ ਕਦੋਂ ਧਰਦੇ? ਪਰ ਨਹੀਂ, ਇਹ ਹਫਤਾ ਕੱਢ ਜੂਗੀ ਗਾਂ।
ਹਾਂ
ਕੱਢ ਬਾਹਰ, ਤੋਰ ਕਰਾ ਚੱਕ ਇਹਦੀ।
ਹਾਂ, ਬਾਕੀ ਠੰਡੀ ਸੀਲ ਬਹੁਤ ਆ ਵੀਰ ਨੂੰ ਕਹੇ।
ਬਾਕੀ ਹੈ ਵੇਲ ਬਹੁਤ ਆ, ਕੋਠੇ ਜਿੱਡੀ ਆ।
ਹਾਂ ਬਾਈ ਹੁਣ ਹਾਂ
ਇੰਨਾ ਦੁੱਧ ਇਹਨੂੰ ਆਂਦਾ ਕੀ ਆ ਯਾਰ।
ਹਾਂ, ਝੋਲੀ ਝੋਲੀ ਦਾ ਇੱਕ ਨੰਬਰ ਲੱਗੀ, ਇੱਕ ਨੰਬਰ ਝੋਲੀ।
ਵਾਕਿਆ ਹੀ ਬੜਾ ਲੇਵਾ ਭਾਂਡਾ ਲੱਗਾ ਗਾਂ ਨੂੰ ਸੱਜਣੋ, ਵੇਖੋ।
ਹਾਂ ਵੱਡੀ ਵੀ ਬਹੁਤ ਆ ਵੱਡੀ।
ਤੇ ਬਾਕੀ ਵੱਡੀ ਵੀ ਬਹੁਤ ਆ, ਜਾਤ ਨਸਲ ਫੁੱਲ ਆ।
ਹਾਂ ਜਾਤ ਨਸਲ ਦੀ ਵੀ ਗਰੰਟੀ ਆ ਵੀਰੇ ਉਹਨਾਂ ਨੂੰ ਕੇ।
ਠੀਕ ਆ,
ਹਾਂ ਆ ਬੂਥੀ ਵੇਖ ਕਿੱਡੀ ਸੋਹਣੀ,
ਹਾਂ
ਪੂਰੀ ਬਹੁਤ ਚੰਗੀ ਵੱਛੀ ਆ।
ਨਹੀਂ ਚੰਗੀ।
ਹਾਂ ਆ ਜਾ, ਲੇਵਾ ਭਾਂਡਾ ਸਵਾਰ ਕੇ ਦਿਖਾ ਦੇ ਬਾਈ ਉਹਨਾਂ ਨੂੰ।
ਚੱਲ ਪੁੱਤ ਚੱਲ,
ਤੀ
ਮੈਂ ਨਾ ਤਸੱਲੀਆਂ ਕਰਾ ਦਿਆਂਗੇ ਬੱਚੀ ਜਦੋਂ ਆ ਹੀ ਗਏ ਹਨਾ।
ਹਾਂ ਹੀ ਗਏ ਆ ਬਿਲਕੁਲ।
ਜੇ ਲੇਟ ਹੋ ਗਏ ਉਹ ਗੱਲ ਵੱਖਰੀ,
ਉਹ ਤਾਂ ਕੋਈ ਨਹੀਂ, ਕੋਈ ਨਹੀਂ, ਲੇਟ ਦੀ ਕੋਈ ਚੱਕਰ ਨਹੀਂ ਆਪਾਂ ਨੂੰ ਕੁਲਦੀਪ।
ਤੇ ਪਰ ਹੁਣ ਜਦੋਂ ਆਏ ਆ ਫੇਰ ਟਾਈਮ ਲਾ ਕੇ ਜਾਵਾਂਗੇ।
ਹਾਂ ਦੇਖ ਲਾ ਸੱਲੀ ਸੁੱਲੀ ਕਰ, ਜੇ ਕਹਿੰਦੇ ਨੇ ਮਾਰ ਵੀ ਦਿੰਨੇ ਆ ਧਾਰਾਂ ਆਪੇ, ਬਾਕੀ ਮਾਰ ਲਓ ਹਨਾ।
ਕੀ ਮਾਰਨੀਆਂ ਧਾਰਾਂ? ਨਹੀਂ, ਆਪੇ ਮਾਰ ਲੂਗਾ ਅਗਲਾ, ਆਪਣੇ ਤੇ ਕਿੰਨੇ ਰਹਿਣਾ ਜਿਹਨੇ ਪੰਜ ਰੁਪਈਆਂ ਦੀ ਲਾਉਣੀ ਆ।
ਹਾਂ ਕਿੰਨੇ ਪੈਸੇ ਪੰਡ ਲਾਉਣੀ ਹਨਾ। ਆਹ ਵੇਖ, ਆਹ ਵੇਖ ਤੂੰ, ਵੇਖ ਤੂੰ ਹਜੇ ਕਿੱਥੇ ਆ, ਵੇਖ ਕਿੱਥੇ ਜਾ ਕੇ ਖੁੱਲਣੀ ਆ।
ਹਾਂ ਹਾਂ, ਇਹ ਤਾਂ
ਲੈ ਇੱਥੇ ਜਾ ਕੇ ਖੁੱਲਣੀ ਹਜੇ।
ਵਾਕਿਆ ਹੀ ਢਿੱਲਾਂ ਬਹੁਤ ਆ
ਹਾਂ ਢਿੱਲਾਂ ਦਾ ਬਹੁਤ ਜ਼ਿਆਦੇ ਆ।
ਗਾਂ, ਪ੍ਰਿੰਟ ਵੀ ਚੰਗਾ।
ਹਾਂ
ਰੇਟ ਦੱਸ ਹੁਣ ਫਿਰ,
ਰੇਟ ਤਾਂ ਵੀਰੇ ਆਪਾਂ ਬੱਚਾ ਸਾਰਿਆਂ ਨੂੰ ਜਾਇਜ਼ ਕਰਦੇ ਆ, ਪਰ ਰੇਟ ਪਸ਼ੂ ਵੀ ਆਪਣਾ ਪ੍ਰਮਾਤਮਾ ਦੀ ਕਿਰਪਾ ਨਾਲ ਉਦੋਂ ਹੀ ਵਿਕ ਜਾਂਦਾ ਬਾਈ।
ਜਾਇਜ਼ ਹੁੰਦਾ ਤੇਰਾ ਰੇਟ ਸਾਰਿਆਂ ਨਾਲੋਂ। ਹੂੰ
ਪਚਾਨਵੇਂ ਹਜ਼ਾਰ ਰੁਪਇਆ ਕਰ ਦਿੰਦੇ ਕੁਲਦੀਪ ਸਿੰਘ ਯਾਰ ਤੇ ਪੰਜ ਦੀ।
ਨੱਬੇ ਤੇ ਪੰਜ ਪਚਾਨਵੇਂ, ਤੇ ਕਿੰਨੇ ਦੀ ਹੋ ਜੂ ਜਮਾ?
ਹਾਂ ਤੇਰੀ ਵੀਡੀਓ ਦੇਖ ਕੇ ਆਊਗਾ ਭੈਣ ਭਰਾ, ਪੰਜ ਹਜ਼ਾਰ ਸਿੱਧਾ ਛੋੜ ਉਹਨੂੰ, ਹਜ਼ਾਰ ਰੁਪਇਆ ਘਰੇ ਆਏ ਨੂੰ ਛੋੜ ਕਰੂੰ ਇੱਥੇ।
ਓਕੇ, ਨੱਬੇ ਦੀ, ਨੱਬੇ ਚੋਂ ਫਿਰ ਵੀ ਹਜ਼ਾਰ ਛੋੜ।
ਹਾਂ ਆਹ ਦੋ ਹਜ਼ਾਰ ਕਰ ਦੂੰ ਯਾਰ ਤੇਰੇ ਯਾਰ ਘਰੇ ਯਾਰ ਕੁਲਦੀਪ, ਦੋ ਡਾ ਦਾਂਗੇ ਆਪਾਂ ਵਿੱਚੋਂ ਯਾਰ, ਹੋਰ ਦੱਸ।
ਅੱਛਾ, ਅਠਾਸੀ ਹਜ਼ਾਰ ਦੀ।
ਹਾਂ ਅਠਾਸੀ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ ਬੱਬਾ, ਠੀਕ ਆ।
ਓਕੇ ਆ ਯਾਰ, ਕੋਈ ਸ਼ੱਕ ਨਹੀਂ ਹਨਾ।
ਹਾਂ ਬੈੜ ਬੈੜ ਯਾਰ ਪੋਲੀ ਪੋਲੀ
ਬਾਕੀ ਵੈੜ ਵੈੜ ਹੀ ਆ, ਉਹ ਵੀ ਵੇਖਣਗੇ ਜਿਨ੍ਹਾਂ ਤੋਂ ਤੂੰ ਲਈ ਆ, ਉਹਨਾਂ ਨੇ ਕਹਿਣਾ ਬੱਚੀ ਨੇ ਰੇਟ ਜਮਾਂ ਹੀ ਜਾਇਜ਼ ਕੀਤਾ ਹਨਾ।
ਜਮਾ ਜਾਇਜ਼ ਕੀਤਾ, ਉਹਨਾਂ ਨੂੰ ਪਤਾ ਹੀ ਆ। ਹਾਂ ਪਤਾ ਹੀ ਆ, ਪਤਾ ਹੀ ਆ ਉਹਨਾਂ ਨੂੰ ਭੈਣ ਭਰਾਵਾਂ ਨੂੰ।
ਓਕੇ,
ਨੇੜੇ ਲਈ ਆ, ਪਿੰਡ ਵੀ ਦੱਸ ਦਿੰਦੇ ਆਪਾਂ ਨੂੰ, ਅਸਨ ਪੱਟੀਓ ਲਈ ਆ, ਕਾਹਦਾ ਸ਼ੱਕ ਕੱਢਣਾ ਯਾਰ,
ਹਾਂ ਆਪਾਂ ਕਿਹੜਾ ਬਾਹਲੀ ਵੱਡੀ ਕਮਾਈ ਰੱਖ ਕੇ ਵੇਚਦੇ ਆ,
ਵੱਡੀ ਕਮਾਈ ਕਰਕੇ ਦੇਣੀ ਆ, ਅਸਨ ਪੱਟੀਓ ਲਈ ਆ ਬਸ, ਜਾ ਕੇ ਵੀ ਪੁੱਛ ਸਕਦੇ ਆ ਬਸ, ਕੋਈ ਚੱਕਰ ਆਪਾਂ ਕਾਹਦਾ ਝੂਠ ਮਾਰਨਾ।
ਜਾ ਕੇ ਵੀ ਪੁੱਛ ਲਿਆ ਅਗਲਾ। ਸਹੀ ਗੱਲ, ਸਹੀ ਗੱਲ। ਤੇ ਆਹ ਝੋਟੀ
ਇਹ ਬਾਈ ਜੀ ਦੂਸਰਾ ਸੂਆ ਸੋ ਰਹੀ ਆ ਕੁਲਦੀਪ ਸਿੰਘ।
ਦੂਜਾ ਸੂਈ ਆ, ਬੱਚਾ ਆ ਗਿਆ ਕੱਟਾ।
ਹਾਂ ਕੱਟਾ ਕੱਟਾ ਮਗਰ, ਦੁੱਧ ਗਿਆਰਾਂ ਕਿਲੋ ਤਿਆਰ।
ਹੁਣ ਦੁੱਧ ਕਿੰਨਾ ਤਿਆਰ ਆ? ਗਿਆਰਾਂ ਕਿਲੋ, ਇੱਕ ਰੰਗ ਕਾਲੀ।
ਹਾਂ ਕਾਲੀ ਕੁੰਡੀ ਕੋਲ ਹਾਂ ਜਮਾ ਸੀਲ ਠੰਡੀ ਬਹੁਤ ਆ।
ਓਕੇ, ਕੱਟਾ ਬੜਾ ਚੰਗਾ, ਇੱਕ ਰੰਗ ਕਾਲਾ ਹੀ ਕੱਟਾ।
ਹਾਂ
ਤੋਰ ਕਰਾ ਚੱਕ, ਸੂਆ ਦੂਜਾ, ਚੋਣ ਚਾਂ ਦੀ ਪੋਲੀ
ਬੋਲੀ ਪੋਲੀ ਧਾਰਾ ਮਰਾ ਦਿੰਨੇ ਆਪਾਂ ਰੋ ਵਰਗੀ।
ਰੂੰ ਵਰਗੀ। ਓਕੇ,
ਬਾਕੀ ਕੁਲਦੀਪ ਨੂੰ ਪਤਾ।
ਲਓ ਵੀ ਸੱਜਣੋ, ਝੋਟੀ ਸੂਆ ਦੂਜਾ ਸੂੰਦੀ ਆ, ਆ ਸੌਰੀ ਦੂਜਾ ਸੂਈ ਵੀ, ਮਗਰ ਕੱਟਾ, ਗਿਆਰਾਂ ਦੁੱਧ ਤਿਆਰ ਆ ਬੱਚੀ ਦੇ ਦੱਸਣ ਮੁਤਾਬਕ, ਤੇ ਇੱਕ ਰੰਗ ਕਾਲੀ ਬਟਨਾਂ ਵਾਲੀ ਝੋਟੀ।
ਹਾਂ ਹਾਂ, ਤੇ ਹਫਤੇ ਦੀ ਬਟਨ ਵਾਲੀ, ਬਟਨ ਵਾਲੀ
ਚੋਣ ਵੀਰ ਕਹਿੰਦਾ ਵੀ ਸੌ ਦੀ ਸੌ ਆ, ਕੋਈ ਭੂਰ ਛੱਟਾ ਨਹੀਂ, ਕੋਈ ਨਾੜ ਗੰਢ ਨਹੀਂ।
ਹੋਰ ਛੋਟਾ ਨਹੀਂ।
ਕਹਿੰਦਾ ਚੋਣ ਲੱਗਾ ਕੀ ਕਹਿਣੇ, ਤੇ ਸਿੰਗ ਲੱਗਾ ਕਹਿੰਦਾ ਬੱਚੀ ਕਿੰਗਰੇ ਵਾਲਾ।
ਕਿੰਗਰੇ ਵਾਲਾ ਸਿੰਗ ਲੱਗਿਆ, ਕਿੰਗਰੇ ਵਾਲਾ। ਇਹ ਕਿਸੇ ਕਿਸਾਵੇ ਬੱਚੇ ਬੁੱਚੇ ਤੇ ਜਮਾਂ ਸਹਿਮਤ ਆ ਬਾਈ, ਉਹਨਾਂ ਨੂੰ ਦਿਖਾ ਦੇ।
ਓਕੇ, ਬੱਚੇ ਦੇ ਤਾਂ ਜਾਂਦੀ ਡੈਗ ਡੈਗ।
ਹਾਂ, ਜਮਾਂ ਡੈਗ ਡੈਗ ਕੇ ਜਾਊਗੀ।
ਵਾਕਿਆ ਹੀ ਓਕੇ ਰਿਪੋਰਟ, ਪਾਣੀ ਤੇ ਵੀ ਜਾਊਗੀ।
ਆ ਜਾ, ਹੁਣ ਪਾਣੀ ਤੇ ਵੀ ਜਾਊਗੀ।
ਸੱਜਣੋ, ਬੰਨਤੀ ਬੱਚੀ ਨੇ ਪਾਣੀ ਪਿਆ ਕੇ ਝੋਟੀ ਹੋ ਗਈ ਢੋਲ। ਓਕੇ ਰਿਪੋਰਟ। ਬਾਕੀ ਸੁਭਾਅ ਸੁਭੂ ਚੰਗਾ, ਨੇੜਿਓਂ ਫੇਸ ਕੁਆਲਿਟੀ ਵੇਖੋ, ਉਸ ਤੋਂ ਬਾਅਦ ਤੁਹਾਨੂੰ ਲੇਵੇ ਭਾਂਡੇ ਦੀ ਜੱਜਮੈਂਟ ਕਰਵਾਈਏ।
ਬੱਚਾ ਲਾ ਦਨੇ ਆਪਾਂ ਲੈ
ਬਾਕੀ ਚੋਣ ਟਾਈਮ ਹੀ ਆ ਸੱਜਣੋ, ਇਹ ਵੀ ਨੋਟ ਕਰ ਲਿਓ, ਕੋਈ ਐ ਨਹੀਂ ਹੈਗਾ ਮੈਂ ਤੁਹਾਨੂੰ ਕਹਦਾ ਗਿਆਰਾਂ ਵਜੇ ਬਾਰਾਂ ਵਜੇ, ਐ ਚੋਣ ਟਾਈਮ ਆ।
ਚੋਣ ਦਾ। ਹਾਂ ਹਾਂ, ਚੋਣ ਦੇ ਟਾਈਮ ਤੇ ਭਰਾ ਨੂੰ ਕਹਦੇ, ਦੱਸ ਦੇ ਬਈ ਹਨਾ, ਚੋਣ ਤੇ ਆ।
ਹਾਂ, ਪੂਰੀ ਚੋਣ ਟਾਈਮ। ਇਹ ਪਸਮ ਦੀ ਆ।
ਹਾਂ,
ਤੇ ਆਪਾਂ ਲੇਖਾ ਜੋਖਾ ਬੈਠਦਾ ਦੱਸ, ਇਹ ਸੂਆ ਕਿਹੜਾ?
ਇਹ ਵੀਰੇ ਪਹਿਲਾਂ ਹੀ ਸੂ ਰਹੀ ਹੈ ਕੁਲਦੀਪ
ਪਹਿਲਾ ਸੂਆ। ਕੱਢ ਬਾਹਰ ਇਹਨੂੰ, ਤੋਰ ਕਰਾ ਚੱਕ। ਦਿਨ ਕਿੰਨੇ ਆ?
ਹੈ।
ਦਿਨ ਕਿੰਨੇ ਲੈਂਦੀ ਆ?
ਦਿਨ ਵੀਰੇ ਹਜੇ ਯਾਰ ਅੱਜ ਵੀ ਬੱਚਾ ਧਰ ਸਕਦੀ ਹੈ ਹਨਾ, ਤਿਆਰ ਆ, ਬਸ ਲੋਡ ਤੇ ਆ ਕੰਮ, ਤੇ ਕੋਈ ਦੋ ਦਿਨ ਕੱਢ ਵੀ ਸਕਦੀ ਆ ਵੀਰੇ, ਗਰਮੀ ਪਈ ਜਾਂਦੀ ਇੱਕ ਹਨਾ।
ਤਿਆਰ ਆ? ਹਾਂ, ਦੋ ਦਿਨ ਕੱਢ ਵੀ ਸਕਦੀ। ਹਾਂ, ਤੇ ਵੱਛੀ ਵੱਛੀ ਆ,
ਬੱਚੀ ਮੈਂ ਕਹਿੰਦਾ ਕਿਆ ਬਾਤ ਆ ਯਾਰ ਕੁਲਦੀਪ ਯਾਰ, ਮੈਂ ਕਹਿੰਦਾ ਪੂਰੀ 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 ਹੈ ਬਹੁਤ
ਬੜਾ ਪੈਠ ਪੁੜਾ ਲੱਗਾ ਸੱਜਣੋ ਵੱਛੀ ਨੂੰ, ਲੇਵਾ ਭਾਂਡਾ। ਨਹੀਂ, ਹਜੇ ਬੱਚੀ ਕੱਢੂਗੀ ਟਾਈਮ, ਵੱਛੀ ਕੱਢੂਗੀ, ਲੇਵਾ ਬਹੁਤ ਬਣਾਊਗੀ ਹਜੇ। ਹਾਂ, ਜਾਤ ਨਸਲ ਆ ਯਾਰ।
ਯਾਦ ਨਾ ਸੁਣਾ ਪੂਰੀ ਵੈੜ।
ਹਾਂ, ਬਾਕੀ ਚਲੋ ਪ੍ਰਮਾਤਮਾ ਨੂੰ ਤਾਂ ਸੱਜਣੋ ਕੋਈ ਨਹੀਂ ਮਿਲਿਆ।
ਹਾਂ ਹਾਂ, ਬਸ ਬਸ।
ਤੇ ਬਾਕੀ ਓਕੇ ਰਿਪੋਰਟ ਆ, ਬਾਕੀ ਤੁਸੀਂ ਵੇਖਣਾ ਐਨ।
ਹਾਂ, ਕਿਹਦੇ ਨਾਲ ਭੈਣ ਭਰਾ ਨਾਲ ਸੌਦਾ ਹੋ ਗਿਆ ਬਈ ਹਨਾ, ਦੱਸਿਆ ਚੰਗਾ ਅਗਲੇ ਨੂੰ ਹਨਾ, ਕਿਹਦੇ ਨਾਲ ਸੌਦਾ ਹੋ ਗਿਆ, ਬੇਸ਼ੱਕ ਤੜਕੇ ਨੂੰ ਸੂਪੇ ਹਨਾ ਬਈ, ਸਿੱਧੀ ਗੱਲ ਆਪਣੀ।
ਹਾਂ ਹਾਂ ਬਿਲਕੁਲ, ਜੇ ਸੂਬੇ ਦਾ ਚੰਗਾ।
ਹਾਂ, ਬਸ ਉਹਦੀ ਹੋ ਗਈ, ਫਿਰ ਅਗਲਾ ਕਹੇ ਯਾਰ ਅਸੀਂ ਤਾਂ ਗੱਭਣ ਕਰਕੇ ਲਈ ਸੀ ਬਈ ਹਨਾ, ਰੌਲੇ ਬਹੁਤ ਪੈਂਦੇ ਆ।
ਹਾਂ, ਇਹ ਨਾ ਵੀ ਸੂਬੇ ਦੋ ਦਿਨ ਤੇ ਨਾ ਨਾ
ਹਾਂ, ਤੇ ਆਪਾਂ ਰੌਲੇ ਪਾ ਕੇ ਖੁਸ਼ ਨਹੀਂ ਕੁਲਦੀਪ ਕਿਸੇ ਨਾਲ ਹਨਾ, ਸਹੀ ਆ ਨਾ ਬਾਈ?
ਨਹੀਂ ਨਹੀਂ ਓਕੇ ਆ। ਤੇ ਬਾਕੀ ਟੱਪਣ ਟੁੱਪਣ ਓਕੇ ਨਾ,
ਓਕੇ ਓਕੇ ਯਾਰ, ਸੌ ਦੀ ਸੌ ਟਿੱਪ ਕੇ ਲੈ ਕੇ ਜਾਵੇ ਯਾਰ ਵੀਰੇ ਯਾਰ, ਕਿੰਨੇ ਬਹੁਤ ਚੰਗਾ ਹਾਲ ਹੈ।
ਜਿੰਨੇ ਲਏ ਥਣ ਬਹੁਤ ਚੰਗਾ ਪਹਿਲਣ ਵੱਛੀ ਨੂੰ, ਦੂਜੇ ਸੂਏ ਵਾਲਾ ਥਣ ਆ ਹਨਾ।
ਹਾਂ, ਦੂਜੇ ਦੂਏ ਵਾਲਾ ਵੇਖ ਤੂੰ, ਲੈ ਲੈ ਯਾਰ, ਐਡੀ ਸੀਲ ਵੈੜ ਯਾਰ ਕਿੱਥੇ ਮਿਲਦੀਆਂ ਕੁਲਦੀਪ ਯਾਰ
ਕਿਆ ਬਾਤ। ਬਾਕੀ ਕੱਦ ਕਾਠ ਪਰਲੇ ਦਾ ਖੜੀ, ਕੱਦ ਕਾਠ ਹਾਂ ਵੱਡੀ ਲੱਗੂਗੀ।
ਹੈ, ਮੇਰੇ ਨਾਲ ਵੱਡੀ ਲੱਗੂਗੀ ਹਨਾ,
ਪਹਿਲਾ ਸੂਆ ਦੰਦਾਂ 'ਚ ਵੱਛੀ ਹੋਊਗੀ, ਬੱਚੀ ਨੇ ਥਣ ਨਹੀਂ ਵੇਖੇ।
ਦੰਦਾਂ 'ਚ ਹੋਊਗੀ ਹਨਾ।
ਆਹ ਵੇਖੋ, ਮੈਂ ਤੁਹਾਨੂੰ
ਹਾਂ, ਮੈਂ ਦੰਦ ਨਹੀਂ ਦੇਖੇ ਬਾਈ ਨੂੰ ਦੱਸ ਦੇ, ਦਿਖਾ ਦਗੇ ਦੰਦ?
ਵੇਖ ਲਾ ਜੇ ਵੇਖਣੇ ਆਉਂਦੇ ਤੈਨੂੰ।
ਮੈਨੂੰ ਤਾਂ ਆਉਂਦੇ ਤਾਂ ਹੈ ਨਹੀਂ ਇਹਨੇ
ਦੋਂਦੀ ਆ ਮੈਨੂੰ ਲੱਗਦੀ,
ਹੈ।
ਦੋ ਦੰਦ, ਦੋ ਦੰਦ, ਚਾਰ, ਚਾਰ ਦੰਦ ਕਿ ਦੋ ਦੰਦ ਹੀ ਆ, ਦੋ ਦੰਦ ਆ ਬਾਬਾ ਜੀ, ਦੋ ਦੰਦ ਆ, ਦੋ ਦੰਦ ਹੀ ਆ ਵੱਡੇ।
ਦੋ ਦੰਦ ਚਾਰ ਹਨਾ। ਹਾਂ, ਦੋ ਦੰਦ ਆ, ਮੈਨੂੰ ਸ਼ੱਕ ਪੈਂਦਾ ਹੈ, ਦੋ ਹੀ ਆ ਹਨਾ। ਤੇ ਆ ਹਾਂ
ਹਾਂ, ਦੋ ਦੰਦ ਆ ਸੱਜਣੋ। ਮੈਂ ਇਹਨੂੰ ਪਹਿਲਾਂ ਕਹੀ ਵੱਛੀ ਦੰਦਾਂ ਚ ਆ, ਹਜੇ ਤੁਹਾਨੂੰ ਵੀ ਦੱਸੂਗੀ।
ਹਾਂ,
ਦੋ ਦੰਦ ਵੱਛੀ ਆ, ਓਕੇ ਰਿਪੋਰਟ। ਇਹਦਾ ਰੇਟ ਵੀ ਦੱਸ ਦਈਏ, ਵੱਧ ਪਸਮ ਆਈ ਹੈ ਨਾ।
ਮੈਂ ਤਾਂ ਚਲ ਕਹੂੰਗਾ ਦੇ ਕੋਈ ਨਹੀਂ, ਆਪਾਂ ਧਾਰਾਂ ਹੀ ਮਰਾਉਣੀਆਂ।
ਓਕੇ,
ਤੇ ਕਰ ਦਈਏ ਯਾਰ ਪਚਾਨਵੇਂ ਹਜ਼ਾਰ ਰੁਪਏ ਕੁਲਦੀਪ ਸਿੰਘ, ਜਮਾ ਜਾਇਜ਼ ਹੀ ਆ ਰੇਟ।
ਤੂੰ ਵੇਖ ਹੁਣ ਮੇਰੇ ਡੂੜ ਕਰ ਲੇਗਾ ਮੈਂ ਕਿਹੜਾ।
ਇਹ ਮਿਸ਼ਰੀ ਵਾਲੇ ਪੁਲ ਤੋਂ ਲੰਘ ਕੇ ਅਗਲੇ ਪਾਸੋਂ ਲਈ ਆ।
ਲੈ ਐ ਕਰਾਉਂਦਾ ਸਿਰੇ
ਹਾਂ ਸਿਰੇ ਯਾਰ ਪੁੱਛ ਲੈ ਯਾਰ ਆਪਣਾ ਜਾ ਕੇ ਕਿੱਥੇ ਮਰਜ਼ੀ ਕਰ ਲੈ ਯਾਰ। ਜੇ ਉਹ ਪਿੰਡੋਂ ਵੱਛੀ ਨਾ ਆਈ, ਵੱਛੀ ਫ੍ਰੀ ਛੱਡ ਦਾਂਗੇ, ਪੈਸੇ ਵੀ ਲੈ ਜੇ ਅਗਲਾ ਨਾਲ।
ਮਿਸ਼ਰੀ ਵਾਲਿਓ।
ਹਾਂ ਜੇ ਉਹ ਅਸਲ ਪੱਟੀ ਕੋ ਆਈ ਤਾਂ ਅਸਲ ਪੱਟੀ ਕੋ ਕਹੂੰਗਾ, ਤਾਂ ਵੀ ਫਿਰ ਗਾਂ ਵੀ ਲੈ ਜੇ ਤੇ ਪੈਸੇ ਵੀ ਲੈ ਜੇ, ਜੇ ਮੰਨ ਕੇ ਝੂਠ ਹੋਵੇ ਤਾਂ।
ਕਿਆ ਸਚਾਈ, ਨਫਾ ਲੈਣਾ ਆਪਦਾ ਵੱਜ ਕੇ।
ਹਾਂ ਜਮਾ ਸਜਾਈ ਆ, ਨਫਾ ਲੈਣਾ ਯਾਰ ਵੱਜ ਕੇ ਲੈਣਾ, ਦੱਸ ਕੇ ਲੈਣਾ ਆਪਾਂ ਯਾਰ, ਸਹੀ ਹੈ ਨਾ?
ਸਹੀ ਗੱਲ ਐ, ਐਵੇਂ ਲੋਕਲ ਪੇਟ ਕਿਉਂ ਰੱਖਣਾ।
ਕਾਹਤੋਂ ਰੱਖਣਾ ਯਾਰ?
ਕਿੰਨੇ ਦੀ ਕਹਿਤੀ ਹੁਣ ਇਹ?
ਇਹ ਪਚਾਨਵੇਂ ਹਜ਼ਾਰ ਦੀ ਕਹਿਤੀ ਕੁਲਦੀਪ ਆਪਾਂ ਯਾਰ, ਨੱਬੇ ਦੀ ਦੇ ਦਈਏ, ਹੋਰ ਦੱਸ ਸਹੀ ਆ?
ਦੇ ਕਿੰਨੇ ਦੀ ਦਈਏ? ਬਸ ਜਾਨ ਦੇ ਗੁੱਸੇ ਨੂੰ। ਸਹੀ ਆ, ਓਕੇ ਜਮਾ।
ਹਾਂ ਬੱਚੀ ਬੱਚੀ ਆ ਪਾਸੇ ਕਰ ਦਈਏ, ਲੈ ਇਹਦੀਆਂ ਧਾਰਾਂ ਮਰਾ ਦਈਏ ਬੱਚ।
ਵੱਛੀ ਵੱਛੀ ਆ, ਮਰਾ ਦੇ ਬੰਨ ਦੇ ਪਾਸੇ ਬੱਚਾ ਚੁੰਗ ਗਿਆ।
ਹਾਂ ਨਹੀਂ ਹੋਰ ਜਗਾਵਾਂਗੇ ਹਜੇ।
ਥਣ ਬੜਾ ਕੱਢਿਆ ਯਾਰ ਕੱਟੀ ਨੇ।
ਹਾਂ ਇਹਨੂੰ ਹਜੇ ਹੋਰ ਜਗਾਵਾਂਗੇ,
ਨਹੀਂ ਚੰਗਾ ਦੇ ਰਿਆ ਦੇ ਵਿਚਾਰੇ ਨੂੰ, ਹਨਾ।
ਇਹਨੂੰ ਰਜਾਵਾਂਗੇ। ਆਮ ਤਾਂ ਤੈਨੂੰ ਪਤਾ ਹੀ ਆ ਕੁਲਦੀਪ ਹਨਾ, ਵੇਖ ਲਓ।
ਕੋਈ ਗੱਲ ਨਹੀਂ,
ਠੀਕ ਆ ਵੀਰੇ,
ਓਕੇ।
ਉਹ ਮੈਨੂੰ ਚੋਣਗਾ ਤਾਂ ਨਹੀਂ ਆਉਂਦੀਆਂ।
ਨਹੀਂ ਆਉਂਦੀਆਂ ਤਾਂ ਕਿਉਂ ਨਹੀਂ, ਵਾਕਿਆ ਹੀ ਚੋਣ ਤਾਂ ਸੌ ਦੀ ਸੌ ਆ, ਪੋਲੀ ਰੂ ਵਰਗੀ।
ਨਹੀਂ ਲੈ ਠੀਕ ਆ ਬਈ, ਸੌ ਦੇ ਸੌ ਵੀਰੇ ਯਾਰ। ਲੈ ਪੋਲੀ ਪੋਲੀ ਹੁਣ ਕੱਲੀ ਕੱਲੀ ਮਾਰ ਦਨੇ ਪਤਾ ਅਗਲੇ ਨੂੰ ਹਨਾ।
ਕਿਆ ਹਾਂ ਕਰਾ ਦੇ ਤਸੱਲੀ।
ਹਾਂ
ਇਹਦਾ ਝੋਟੀ ਦਾ ਕੀ ਰੇਟ ਕਰਤਾ?
ਹੈ ਇੱਕ ਅਠਾਈ ਕਰਤਾ ਕੁਲਦੀਪ ਇਹਦਾ ਮੈਂ
ਇੱਕ ਲੱਖ ਤੇ ਅਠਾਈ ਹਜ਼ਾਰ।
ਅਠਾਈ ਹਜ਼ਾਰ ਰੁਪਈਆ ਹੈ।
ਦੇ ਕਿੰਨੇ ਦੀ ਦਈਏ? ਬਸ ਕਰ, ਪਿੱਛੋਂ ਕਰੀਆਂ ਇਹਨੂੰ ਪਸਮਾ ਕੇ ਵੀ ਵਿਖਾ ਦਈਏ।
ਤੜਕੇ ਵੀ ਆਪਣੀ ਸੱਤ ਵਜੇ ਦੀ ਚੋਈ ਆ, ਅਗਲੇ ਨੂੰ ਦੱਸ ਦਈਏ ਹਨਾ ਬਈ, ਐਵੇਂ ਕੋਈ ਝੂਠ।
ਹਾਂ ਹਜੇ ਘੰਟਾ ਪਿਆ ਹੀ ਆ, ਸਾਢੇ ਪੰਜ ਛੇ ਵਜੇ ਆ।
ਹਾਂ ਹਾਂ ਹਜੇ ਵੀ ਘੰਟਾ ਪਿਆ ਬਾਈ, ਹੁਣ ਉਹਨੂੰ ਕਹਿ ਦੱਸ ਦੇ। ਹਾਂ ਆਪਣੇ ਤੈਨੂੰ ਪਤਾ ਵੀ
ਦੱਸਤਾ ਵੇਖੋ ਸੱਜਣੋ, ਲੈ ਬੈਕ ਸਾਈਡ ਤੋਂ ਵੀ ਫੜੀ ਪੂਛ ਮਾੜੀ ਜੀ।
ਲੈ ਲੈ ਬਾਬੇ ਕਿੱਥੇ ਮਰਜੀ ਤੂੰ।
ਕਿਆ ਬਾਤ ਆ ਯਾਰ, ਕਿੱਲੇ ਠੋਕ ਆ ਕੰਮ ਹਨਾ, ਸਿਰਾ।
ਹਾਂ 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 ਠੀਕ ਆ ਲੈ।
ਓਕੇ ਬਸ ਕਰ ਬਸ ਕਰ ਬਸ।
ਹਾਂ ਨਹੀਂ ਨਹੀਂ ਸੱਲੀ ਕਰਾਵਾਂਗੇ।
ਇੱਕ ਅਠਾਈ ਦੇ ਕਿੰਨੇ ਦੀ ਦੇਈ?
ਇੱਕ ਅਠਾਈ ਇੱਕ ਪੱਚੀ ਦੀ
ਇੱਕ ਪੱਚੀ ਦੀ ਅੱਜ ਉਹ ਕਰਤੇ ਉੱਡਦੀਆਂ ਵਾਲੇ,
ਔੜ ਦੇ ਜਾਣ ਵਾਲੇ ਰੇਟ ਕੀਤੇ ਆਪਾਂ ਜਮਾਂ ਜਾਇਜ਼। ਹਜ਼ਾਰ ਰੁਪਇਆ ਛੋੜ, ਹੋਰ ਆਊ ਘਰੇ ਆ ਕੇ ਚੈੱਕ ਕਰਕੇ ਜਾਊ, ਹਜ਼ਾਰ ਰੁਪਇਆ ਛੋੜ ਦਵਾਂਗੇ ਉਹਨੂੰ।
ਜਿਹੜਾ ਹੋਰ ਆਊ। ਕਿਆ ਬਾਤ ਆ, ਅੱਜ ਖੁਸ਼ ਆ ਬੱਚੀ
ਹਾਂ ਹੋਰ ਜਾਣ ਦੇ ਕੁਛ ਨਹੀਂ ਦੌੜਦੀ ਕਿਰਪਾ ਬਸ ਵਾ ਤਿੰਨਾਂ ਦੀ ਜਾਨਵਰਾਂ ਦੀ ਕਰ ਬਸ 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 ਬਸ।
ਹਨਾ। ਬੁਲਾ ਦਈਏ ਫਤਿਹ, ਤਿੰਨ ਜਾਨਵਰ ਵਿਕਾਊ ਆ, ਤਿੰਨਾਂ ਦੀ ਆਪਦੀ ਤਸੱਲੀ ਕਰਕੇ ਜਿਹੜਾ ਮਰਜ਼ੀ ਖਰੀਦ ਕੇ ਲੈ ਜੇ ਭੈਣ ਭਰਾ। ਤੁਹਾਡਾ ਵੱਡਾ ਧੰਨਵਾਦ। ਟੌਪ ਦੇ ਨਗੀਨੇ ਬੱਚੀ ਕੋਲੇ ਜਾਨਵਰ ਤਿੰਨ ਹੀ ਆਪਦੀ ਆਪਦੀ ਜਗ੍ਹਾ ਤੇ ਸੋਨਾ ਆ।
ਹਾਂ
ਚੰਗੀ ਤਰ੍ਹਾਂ ਕਲੀਅਰ ਤੁਸੀਂ ਵੀ ਕਰ ਲਿਓ, ਤੇ ਤੋਂ ਮੂੰਹ ਜਿਹਾ ਛੜਾ ਗਈ ਸੀ, ਵੱਛੀ ਦੋ ਦੰਦ ਹੀ ਆ।
ਹਾਂ ਬ ਫੇਰ ਥੱਲੇ ਕਰਾ ਦਈਏ ਆਪਾਂ, ਲੈ ਫੇਰ ਕਰਾ,
ਬਾਕੀ ਫੇਰ ਵੀ ਕਰਾ ਦਿੰਨੇ ਆ, ਗੱਲ ਕੋਈ ਨਹੀਂ, ਹੋਰ ਮਿੰਟ ਇੱਕ ਲੱਗ ਜੂਗਾ।
ਇੱਕ ਮਿੰਟ ਲੱਗ ਜੂਗਾ ਹੋਰ।
ਇਹ ਵੀ ਬਥੇਰਾ ਤਗੜਾ ਪਸ਼ੂਆਂ ਨਾਲ ਜਾਂ ਚੱਕੇ ਜਾਮ ਕਰਾਉਣ ਨੂੰ। ਇਹ ਦੋ ਹੀ ਆ ਹਨਾ ਯਾਰ, ਦੋ ਹੀ ਲੱਗਦੀ ਕਿ ਚਾਰ ਆ ਬਾਬਾ?
ਦੋ ਹੀ ਆ, ਦੋ ਹੀ ਆ ਕੁਲਦੀਪ। ਵੇਖ ਫਿਰ ਮੈਂ ਤਾਂ ਹੁਣ ਚਾ
ਯਾਰ ਚਾਰ ਆ ਮੇਰੇ ਹਿਸਾਬ ਨਾਲ ਬਾਬਾ ਜੀ।
ਹੈ
ਹਨਾ?
ਹਾਂ।
ਵੱਡੇ ਦਾ ਨਹੀਂ ਸਮਝ ਨਹੀਂ ਆਈ ਸਾਨੂੰ ਤਾਂ ਕੋਈ ਐਵੇਂ ਕਹਿ ਦਈਏ ਹਨਾ ਬਾਈ।
ਬਿਲਕੁਲ ਬਿਲਕੁਲ, ਭਾਈ ਚੈੱਕ ਕਰ ਲੈਣਾ ਵਧੀਆ।
ਐਵੇਂ ਜੇ ਸਿਆਣੇ ਬਣੀ ਜਾਈਏ, ਇਹਦੇ ਚ ਕੋਈ ਵੀ ਨਹੀਂ ਸਿਆਣਾ, ਪਰ ਸਾਨੂੰ ਨਹੀਂ ਸਮਝ ਨਹੀਂ ਆਈਗੀ ਵੀ ਕਿਤੇ ਤਾਂ ਦੋ ਵੱਡੇ ਲੱਗ ਜਾਂਦੇ, ਕਿਤੇ ਚਾਰ ਵੀ ਲੱਗ ਜਾਂਦੇ ਆ।
ਸਹੀ ਗੱਲ ਆ, ਸਾਨੂੰ ਵਹਿੜਾ ਵੁੜਾ ਦੀ ਨੌਲੇਜ ਇੰਨੀ ਹੈ ਨਹੀਂ ਉਹ ਟੈਪ ਟੁਪ। ਹਾਂ, ਚਾਰ ਵੱਡੇ ਲੱਗ ਜਾਂਦੇ ਆ।
ਬਾਕੀ ਜਾਂ ਦੋਂਦੀ ਆ ਜਾਂ ਚੌਗੀ, ਜਿਹੜੀ ਮਰਜ਼ੀ ਹੋਈ ਮੰਨ ਲਿਓ ਯਾਰ।
ਬਾਕੀ ਸੱਲੀ ਕਰਕੇ ਲੈ ਕੇ ਜਾਵੇ ਯਾਰ ਭੈਣ ਭਰਾ ਦਾ ਯਾਰ, ਹਨਾ ਬਈ?
ਓਕੇ ਓਕੇ ਓਕੇ।
ਹਾਂ, ਆਪਾਂ ਨੂੰ ਤਾਂ ਕੋਈ ਇਤਰਾਜ਼ ਆਈ ਚੀਜ਼ ਦਾ ਯਾਰ, ਹਨਾ?
ਤੇ
ਆਹ ਚਵਾਈ ਮੈਨੂੰ ਗਾਂ ਦੀ ਯਾਰ ਇੱਕ ਨੰਬਰ ਚਵਾਈ ਆ ਯਾਰ, ਜੋ ਮੈਂ ਸੌ ਦੀ ਸੌ ਯਾਰ।
ਅੱਛਾ, ਕਿਆ ਬਾਤ ਆ, ਥਣ ਬਾਹਲਾ ਪਾਵਰ ਵਾਲਾ ਤੀ ਦੇ ਦੋਗੀ, ਦੇ ਦੋਗੀ।
ਹਾਂ, ਤੇ ਬੈੜ ਦੁੱਧ ਬੜਾ ਬਾਬਰਾ ਲੱਗਿਆ, ਤੀਹ ਲੀਟਰ ਕੁਲਦੀਪ ਦੁੱਧ ਦੇ ਦੂਗੀ ਐਤਕੀ। ਹਾਂ, ਲੈ ਕੇ ਵੀ ਲੈ ਜਾ ਬਾਈ ਪਰਚੀ ਤੇ ਤੀਹ ਲੀਟਰ ਦੇ ਦੂਗੀ ਦੁੱਧ ਯਾਰ।
ਠੀਕ ਆ, ਪਰ
ਹਾਂ, ਸੇਵਾ ਕਰੇ ਬੰਦਾ, ਪਾਣੀ ਵੀ ਨਾ ਪਿਆਵੇ, ਕਿੱਥੇ ਬੰਨੀ ਤੇ ਬੰਨੀ ਰਵੇ ਉੱਥੇ।
ਆ ਇਹ ਨਾ ਵੀ ਪਾਣੀ ਵੀ ਨਾ ਪਿਆ ਦੇ, ਫੇਰ ਨਹੀਂ ਦਿੰਦੀ।
ਨਾ ਨਾ, ਫੇਰ ਨਹੀਂ ਬਾਈ।
ਤੇ ਝੋਟੀ ਵੀ ਦੁੱਧ ਦੇ ਦੂ ਤੇਰਾਂ ਚੌਦਾਂ,
ਪੰਦਰਾਂ ਚੌਦਾਂ ਦੇ ਦੂਗੀ ਕੁਲਦੀਪ ਸਿੰਘ, ਪੱਕਾ ਦੇ ਦੂਗੀ ਚੋ ਯਾਰ।
ਜਾਤ ਨਸਲ ਵਾਲੀ ਆ।
ਜਾਤ ਐਡੀ ਕੱਟੀ ਠੰਡੀ ਸੀਲ ਬਾਈ ਯਾਰ, ਮੈਂ ਤਾਂ ਕਹਿੰਦਾ ਫੇਰ ਬਹਿ ਜਾ, ਮੇਰੇ ਲੱਗਦਾ ਯਾਰ ਇਹ ਹੈ ਲੈ ਯਾਰ ਫੇਰ ਬਹਿ ਜਾ, ਮੈਂ ਤਾਂ ਲੱਗਦਾ ਯਾਰ ਘੰਟੇ ਬਾਅਦ ਫੇਰ ਬਹਿ ਜੀ ਤੂੰ ਯਾਰ।
ਲੈ
ਹੈਂ ਲੈ
ਬਾਹਲੀ ਮਿੱਠੀ ਆ ਯਾਰ, ਗਾਵਾਂ ਵਰਗੀ ਆ।
ਗਾਵਾਂ ਵਰਗੀ ਆ ਜਮਾ। ਹਾਂ ਲੈ
ਕਿਆ ਬਾਤ ਆ। ਤੇ ਵੱਛੀ ਦੁੱਧ ਕਿੰਨਾ ਪਾ ਦੂ?
ਕਿਹੜੀ ਵੱਛੀ?
ਉਹ
ਵੱਛੀ ਮੇਰੇ ਸਾਨਾ ਸੋਲਾਂ ਸਤਾਰਾਂ ਲੀਟਰ ਪਾ ਦੂਗੀ, ਅਠਾਰਾਂ ਹੈ ਪਾ ਦੂਗੀ ਨਾ ਮੇਰੇ ਸਾਨਾ ਵੀਹ ਲੀਟਰ ਦੇ ਆਸ-ਪਾਸ ਵੀ ਪਾ ਸਕਦੀ ਆ।
ਵੱਧ ਪਾ ਦੂਗੀ, ਵੱਧ ਪਾਊਗੀ, ਪਾ ਦੂਗੀ। ਕੱਡਾ ਕੱਦ ਕਾਠ, ਇਹਨੂੰ ਕੀ ਕਹਿੰਦਾ ਵੀਹ ਲੀਟਰ ਦੁੱਧ ਚੋਣਿਆ ਨਵਾਂ।
ਕੱਦ ਕਾਠ ਬੱਚੀ ਦੇ ਦੂਗੀ, ਦੇ ਦੂਗੀ ਗਲੀ ਨਵਾਂ।
ਹਾਂ ਨਾ।
ਹਾਂ ਨਾ,
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਬਹੁਤ ਕੰਮ ਦਾ ਥਣ ਲੱਗਾ ਵੱਛੀ ਨੂੰ।
ਹਾਂ।